ਦੂਜੀ ਮਹਿਫਲ ਕਰਾ ਰਹੇ ਹਾਂ ਲਾਡੀ ਸਾਈਂ ਜੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ।
ਸਾਰੇ ਰਲ ਮਿਲ ਕੇ ਸਾਈਂ ਜੀ ਦਾ ਜਨਮ ਦਿਨ ਸੈਲੀਬ੍ਰੇਸ਼ਨ ਕਰਦੇ ਨੇ ਤੇ ਵਧੀਆ ਆਗਾਜ਼ ਹੁੰਦਾ ਹੈ ਮਹਿਫਿਲ ਕਵਾਲੀ ਦਾ।
ਜੈ ਸਾਈਂ ਜੀ ਦੀ। ਅਸੀਂ ਬਾਈਪਾਸ ਯੂਥ ਕਲੱਬ ਦੇ ਮੈਂਬਰ ਸਾਰੇ ਜਣੇ ਤੇ ਅਸੀਂ ਐਤਕੀ ਦੂਜੀ ਮਹਿਫਲ ਕਰਾ ਰਹੇ ਹਾਂ ਲਾਡੀ ਸਾਈਂ ਜੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ, ਤੇ ਮਹੱਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਸਾਰੇ ਬਹੁਤ ਧੂਮ-ਧਾਮ ਨਾਲ ਪਹੁੰਚੇ ਨੇ ਤੇ ਸਾਈਂ ਜੀ ਦਾ ਗੁਣਗਾਨ ਕੀਤੇ ਅਸੀਂ ਸਾਰਿਆਂ ਨੇ ਤੇ ਸਾਈਂ ਜੀ ਦਾ ਆਸ਼ੀਰਵਾਦ ਲਿਆ। ਜੈ ਸਾਈਂ ਜੀ ਦੀ।
ਲਾਡੀ ਸ਼ਾਹ ਜੀ ਦਾ ਬਰਥਡੇ ਸੀ, ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਜੀ? ਸਭ ਨੂੰ ਵਧਾਈਆਂ ਦਿੰਦੇ ਤੁਹਾਨੂੰ।
ਕਹਿੰਦੇ ਅੱਜ ਦਿਨ ਮੁਬਾਰਕ ਚੜ੍ਹਿਆ ਹੈ ਜੀ।
ਹਾਂਜੀ।
ਇਹ ਦਿਨ ਮੁਬਾਰਕ ਹੈ ਜੀ। ਵੱਖ-ਵੱਖ ਦਰਬਾਰਾਂ ਦੇ ਉੱਤੇ ਔਰ ਜਿਹੜੇ ਸਾਈਂ ਜੀ ਨੂੰ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ, ਸਾਰੇ ਰਲ ਮਿਲ ਕੇ ਸਾਈਂ ਜੀ ਦਾ ਜਨਮ ਦਿਨ ਸੈਲੀਬ੍ਰੇਸ਼ਨ ਕਰਦੇ ਨੇ ਤੇ ਵਧੀਆ ਆਗਾਜ਼ ਹੁੰਦਾ ਹੈ ਮਹਿਫਿਲ ਕਵਾਲੀ ਦਾ, ਤੇ ਹੋਰ ਵੀ ਅੱਛੇ ਅੱਛੇ ਫਨਕਾਰ ਆਪਣੀ ਆਪਣੀ ਹਾਜ਼ਰੀ ਦਿੰਦੇ ਨੇ ਤੇ ਕੇਕ ਦੀ ਰਸਮ ਕਰਵਾਈ ਜਾਂਦੀ ਹੈ। ਤੇ ਅੱਜ ਮੈਂ ਲੁਧਿਆਣਾ ਦੇ ਵਿੱਚ ਮੇਰਾ ਪ੍ਰੋਗਰਾਮ ਸੀ ਸਾਈਂ ਜੀ ਦਾ, ਤੇ ਬਹੁਤ ਹੀ ਅੱਛੇ ਅੱਛੀਆਂ ਪਾਰਟੀਆਂ ਨੇ ਵੀ ਹਾਜ਼ਰੀ ਦਿੱਤੀ ਤੇ ਖਾਕਸਾਰ ਵੀ ਦਰਬਾਰ ਤੇ ਹਾਜ਼ਰੀ ਦਿੱਤੀ ਹੈ ਤੇ ਬੜਾ ਆਨੰਦ ਆਇਆ ਜੀ, ਬਹੁਤ ਹੀ ਅੱਛਾ। ਤੇ ਇੱਕ ਮੈਸੇਜ ਇਹ ਹੈ ਵੀ ਜਿਹੜੇ ਸਾਈਂ ਜੀ ਦਾ ਜਨਮ ਦਿਨ ਮਨਾਉਂਦੇ ਨੇ ਤੇ ਉਹ ਜਨਮ ਦਿਨ ਮਨਾਉਣ ਦੇ ਨਾਲ ਨਾਲ ਇੱਕ ਪ੍ਰਣ ਇੱਦਾਂ ਦਾ ਕਰ ਲੈਣ ਕਿ ਜਿਹੜਾ ਕੋਈ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਉਹਦੀ ਹੈਲਪ ਜ਼ਰੂਰ ਕਰਨ।
ਸਰ, ਇੱਕ ਕਨ੍ਹਈਆ ਮਿੱਤਲ ਦੇ ਬਿਆਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਕੁਝ ਨਹੀਂ ਕਹਿਣਾ ਚਾਹੂੰਗਾ। ਕਹਿੰਦੇ ਸਤਿਗੁਰ ਧਰਤੀ ਧਰਮ ਹੈ, ਜੇ ਕੋਈ ਬੀਜੇ ਤਿਹਾ ਫਲ ਪਾਵੇ। ਠੀਕ ਹੈ ਜੀ, ਅੱਛੀ ਸੋਚ ਰੱਖਾਂਗੇ ਤੇ ਅੱਛਾ ਫਲ ਮਿਲਣਾ, ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੂੰਗਾ।
ਦੂਜੀ ਮਹਿਫਲ ਕਰਾ ਰਹੇ ਹਾਂ ਲਾਡੀ ਸਾਈਂ ਜੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ।
ਸਾਰੇ ਰਲ ਮਿਲ ਕੇ ਸਾਈਂ ਜੀ ਦਾ ਜਨਮ ਦਿਨ ਸੈਲੀਬ੍ਰੇਸ਼ਨ ਕਰਦੇ ਨੇ ਤੇ ਵਧੀਆ ਆਗਾਜ਼ ਹੁੰਦਾ ਹੈ ਮਹਿਫਿਲ ਕਵਾਲੀ ਦਾ।
ਜੈ ਸਾਈਂ ਜੀ ਦੀ। ਅਸੀਂ ਬਾਈਪਾਸ ਯੂਥ ਕਲੱਬ ਦੇ ਮੈਂਬਰ ਸਾਰੇ ਜਣੇ ਤੇ ਅਸੀਂ ਐਤਕੀ ਦੂਜੀ ਮਹਿਫਲ ਕਰਾ ਰਹੇ ਹਾਂ ਲਾਡੀ ਸਾਈਂ ਜੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ, ਤੇ ਮਹੱਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਸਾਰੇ ਬਹੁਤ ਧੂਮ-ਧਾਮ ਨਾਲ ਪਹੁੰਚੇ ਨੇ ਤੇ ਸਾਈਂ ਜੀ ਦਾ ਗੁਣਗਾਨ ਕੀਤੇ ਅਸੀਂ ਸਾਰਿਆਂ ਨੇ ਤੇ ਸਾਈਂ ਜੀ ਦਾ ਆਸ਼ੀਰਵਾਦ ਲਿਆ।
ਜੈ ਸਾਈਂ ਜੀ ਦੀ।
ਲਾਡੀ ਸ਼ਾਹ ਜੀ ਦਾ ਬਰਥਡੇ ਸੀ, ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਜੀ? ਸਭ ਨੂੰ ਵਧਾਈਆਂ ਦਿੰਦੇ ਤੁਹਾਨੂੰ।
ਕਹਿੰਦੇ ਅੱਜ ਦਿਨ ਮੁਬਾਰਕ ਚੜ੍ਹਿਆ ਹੈ ਜੀ।
ਹਾਂਜੀ।
ਇਹ ਦਿਨ ਮੁਬਾਰਕ ਹੈ ਜੀ। ਵੱਖ-ਵੱਖ ਦਰਬਾਰਾਂ ਦੇ ਉੱਤੇ ਔਰ ਜਿਹੜੇ ਸਾਈਂ ਜੀ ਨੂੰ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ, ਸਾਰੇ ਰਲ ਮਿਲ ਕੇ ਸਾਈਂ ਜੀ ਦਾ ਜਨਮ ਦਿਨ ਸੈਲੀਬ੍ਰੇਸ਼ਨ ਕਰਦੇ ਨੇ ਤੇ ਵਧੀਆ ਆਗਾਜ਼ ਹੁੰਦਾ ਹੈ ਮਹਿਫਿਲ ਕਵਾਲੀ ਦਾ ਤੇ ਹੋਰ ਵੀ ਅੱਛੇ ਅੱਛੇ ਫਨਕਾਰ ਆਪਣੀ ਆਪਣੀ ਹਾਜ਼ਰੀ ਦਿੰਦੇ ਨੇ ਤੇ ਕੇਕ ਦੀ ਰਸਮ ਕਰਵਾਈ ਜਾਂਦੀ ਹੈ। ਤੇ ਅੱਜ ਮੈਂ ਲੁਧਿਆਣਾ ਦੇ ਵਿੱਚ ਮੇਰਾ ਪ੍ਰੋਗਰਾਮ ਸੀ ਸਾਈਂ ਜੀ ਦਾ ਤੇ ਬਹੁਤ ਹੀ ਅੱਛੇ ਅੱਛੀਆਂ ਪਾਰਟੀਆਂ ਨੇ ਵੀ ਹਾਜ਼ਰੀ ਦਿੱਤੀ ਤੇ ਖਾਕਸਰ ਵੀ ਦਰਬਾਰ ਤੇ ਹਾਜ਼ਰੀ ਦਿੱਤੀ ਹੈ ਤੇ ਬੜਾ ਆਨੰਦ ਆਇਆ ਜੀ, ਬਹੁਤ ਹੀ ਅੱਛਾ। ਤੇ ਇੱਕ ਮੈਸੇਜ ਇਹ ਹੈ ਵੀ ਜਿਹੜੇ ਸਾਈਂ ਜੀ ਦਾ ਜਨਮ ਦਿਨ ਮਨਾਉਂਦੇ ਨੇ ਤੇ ਉਹ ਜਨਮ ਦਿਨ ਮਨਾਉਣ ਦੇ ਨਾਲ ਨਾਲ ਇੱਕ ਪ੍ਰਣ ਇੱਦਾਂ ਦਾ ਕਰ ਲੈਣ ਕਿ ਜਿਹੜਾ ਕੋਈ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਉਹਦੀ ਹੈਲਪ ਜ਼ਰੂਰ ਕਰਨ।
ਸਰ, ਇੱਕ ਕਨ੍ਹਈਆ ਮਿੱਤਲ ਦੇ ਬਿਆਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਕੁਝ ਨਹੀਂ ਕਹਿਣਾ ਚਾਹੂੰਗਾ। ਕਹਿੰਦੇ ਸਤਿਗੁਰ ਧਰਤੀ ਧਰਮ ਹੈ, ਜੇ ਕੋਈ ਬੀਜੇ ਤਿਆ ਫਲ ਪਾਵੇ। ਠੀਕ ਹੈ ਜੀ, ਅੱਛੀ ਸੋਚ ਰੱਖਾਂਗੇ ਤੇ ਅੱਛਾ ਫਲ ਮਿਲਣਾ, ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੂੰਗਾ।